ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਜੰਗਲ ਦੇ ਵਿੱਚ ਬੜੀਆਂ ਸਾਰੀਆਂ ਭੇਡਾਂ ਰਿਹਾ ਕਰਦੀਆਂ ਸਨ। ਕਹਿੰਦੇ ਜੰਗਲ ਦੇ ਵਿੱਚ ਇੱਕ ਵੱਡੀ ਸਾਰੀ ਗੁਫਾ ਸੀ, ਸਾਰੀਆਂ ਭੇਡਾਂ ਉਹਦੇ ਵਿੱਚ ਹੀ ਰਿਹਾ ਕਰਦੀਆਂ ਸਨ। ਕਹਿੰਦੇ ਇੱਕ ਦਿਨ ਇੱਕ ਭੇੜੀਆ ਤੇ ਉਹਦੀ ਘਰ ਵਾਲੀ ਉਹਦੇ ਆਸ-ਪਾਸ ਮੰਡਰਾਉਣ ਲੱਗੇ। ਕਹਿੰਦੇ ਦਾਅ ਪੇਚ ਲਾ ਕੇ ਰੋਜ਼ ਉਹਨਾਂ ਨੇ ਉੱਥੋਂ ਭੇਡਾਂ ਖਾ ਜਾਇਆ ਕਰਨੀਆਂ। ਐਵੇਂ ਦੇਖਦੇ ਹੀ ਦੇਖਦੇ ਕੁਝ ਸਮੇਂ ਵਿੱਚ ਕਹਿੰਦੇ ਉਹਨੇ ਸਾਰੀਆਂ ਭੇਡਾਂ ਖਾ ਕੇ ਤੇ ਮੁਕਾ ਦਿੱਤੀਆਂ। ਕਹਿੰਦੇ ਇੱਕ ਭੇਡ ਬਚੀ, ਉਹ ਭੇਡ ਬੜਾ ਜ਼ਿਆਦਾ ਸਿਆਣੀ ਸੀ। ਕਹਿੰਦੇ ਉਹ ਭੇੜੀਆ ਜਿਹੜਾ ਸੀ ਉਹਨੂੰ ਵੀ ਖਾਣਾ ਚਾਹੁੰਦਾ ਸੀ। ਉਹਨੇ ਬੜੇ ਦਾਅ ਪੇਚ ਲਾਏ ਪਰ ਉੱਥੋਂ ਤੱਕ ਉਹ ਨਾ ਪਹੁੰਚ ਸਕਿਆ। ਉਹਨੇ ਕਿਹਾ ਆਪਣੀ ਘਰ ਵਾਲੀ ਨੂੰ, ਕਹਿੰਦਾ ਵੀ ਜਿਸ ਆਪਣੇ ਕਿਸੇ ਵੀ ਦੁਸ਼ਮਣ ਜਾਂ ਮਿੱਤਰ ਨੂੰ ਜਿਸ ਨੂੰ ਆਪਾਂ ਕਿਸੇ ਚੀਜ਼ 'ਚ ਨਾ ਹਰਾ ਸਕੀਏ ਨਾ, ਉਹਨੂੰ ਹਮੇਸ਼ਾ ਆਪਣਾ ਸਾਥੀ ਤੇ ਸੰਗੀ ਬਣਾ ਲਓ ਤੇ ਧੋਖੇ ਨਾਲ ਕੀਤੇ ਵਾਰ ਨਾਲ ਹੀ ਉਹਨੂੰ ਮਾਰਿਆ ਜਾ ਸਕਦਾ। ਆਪਣੀ ਘਰ ਵਾਲੀ ਨੂੰ ਕਿਹਾ ਵੀ ਤੂੰ ਰੋਜ਼ ਉਹਦੇ ਕੋਲ ਜਾਇਆ ਕਰ, ਬੈਠਿਆ ਕਰ, ਉਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰ, ਹੌਲੀ ਹੌਲੀ ਉਹਨਾਂ ਨਾਲ ਮੇਲ ਮਿਲਾਪ ਵਧਾ ਲੈ ਤੇ ਜਿਸ ਦਿਨ ਤੇਰਾ ਵਿਸ਼ਵਾਸ ਉਹਦੇ ਨਾਲ ਹੋ ਗਿਆ ਉਸ ਦਿਨ ਆਪਾਂ ਉਹਨੂੰ ਖਾ ਲਾਂਗੇ। ਕਹਿੰਦੀ ਠੀਕ ਹੈ। ਹੁਣ ਰੋਜ਼ ਉਹਦੇ ਕੋਲ ਜਾਇਆ ਕਰਨਾ ਵੀ ਤੂੰ ਕਿਵੇਂ ਐ, ਕੀ ਕਰਦੀ ਐ, ਐਵੇਂ ਕਰ ਕਰਕੇ ਤੇ ਉਹਦੇ ਨਾਲ ਮੇਲ ਮਿਲਾਪ ਵਧਾ ਲਿਆ। ਇੱਕ ਦਿਨ ਹੁਣ ਜਦੋਂ ਪੂਰਾ ਉਹਨੂੰ ਵਿਸ਼ਵਾਸ ਹੋ ਗਿਆ ਤੇ ਕਹਿੰਦਾ ਭੇੜੀਆ ਕਹਿੰਦਾ ਐਵੇਂ ਕਹੀਂ ਵੀ ਮੇਰਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ ਤੇ ਉਹਨੂੰ ਆਪਾਂ ਦੋਵੇਂ ਜਣੇ ਮਿੱਟੀ 'ਚ ਜਿਹੜਾ ਉਹ ਦਫਨਾ ਦੇਣੀਆਂ ਵਾ ਤੇ ਉਸ ਤੋਂ ਬਾਅਦ ਤੂੰ ਆਪਣੇ ਰਾਹ ਤੁਰ ਜੀਂ ਤੇ ਮੈਂ ਆਪਣੇ ਰਾਹ ਤੁਰ ਜੀਂ। ਹੁੰਦਾ ਕੀ, ਸਵੇਰ ਹੁੰਦੀ ਏ ਤੇ ਭੇੜੀਏ ਨੂੰ ਉਸ ਥਾਂ ਤੇ ਲੰਮੇ ਪਾ ਕੇ ਤੇ ਉਹਦੇ ਕੋਲ ਜਾਂਦੀ ਏ, ਰੋਂਦੀ ਕੁਰਲਾਂਦੀ ਜਾਂਦੀ, ਹਾਏ ਭੈਣੇ ਮੈਂ ਤੇ ਲੁੱਟੀ ਗਈ, ਬੜਾ ਕੁਝ ਬੋਲ ਕੇ ਉਹਦੇ ਘਰ ਜਾਂਦੀ। ਉਹਨੂੰ ਕਹਿੰਦੀ ਵੀ ਐਵੇਂ ਆਪਾਂ ਮਿੱਟੀ ਦਾ ਟੋਇਆ ਪੁੱਟ ਕੇ ਤੇ ਉਹਨੂੰ ਵਿੱਚ ਵਾੜ ਦਫਨਾ ਦਈਏ ਤੇ ਉਸ ਤੋਂ ਬਾਅਦ ਭੈਣੇ ਤੂੰ ਆਪਣੇ ਘਰ ਚਲੀ ਜਾਈਂ। ਉਹ ਹੁਣ ਉਹਦੇ ਤੇ ਉਹ ਵਿਸ਼ਵਾਸ ਸੀ, ਉਹਦੇ ਨਾਲ ਤੁਰ ਪਈ। ਹੌਲੀ ਹੌਲੀ ਜਾਂਦੀ ਏ, ਅੱਗੇ ਜਾ ਕੇ ਦੇਖਦੀ ਵੀ ਭੇੜੀਆ ਜਿਹੜਾ ਉਹ ਥੱਲੇ ਧਰਤ ਤੇ ਲੰਮੇ ਪਿਆ ਹੋਇਆ। ਮਨ 'ਚ ਸੋਚਦੀ ਹੈ ਵੀ ਵੇਖੀਂ ਵੀ ਇੰਨੇ ਸਾਰਾ ਮੇਰਾ ਪਰਿਵਾਰ ਖਾਧਾ ਤੇ ਕਿਹਾ ਜਾਂਦਾ ਵੀ ਇੱਥੇ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਉਹ ਸੋਚਦੀ ਏ ਵੀ ਜੇ ਇਹਨੇ ਮੈਨੂੰ ਵੀ ਖਾ ਲਿਆ ਤੇ ਫਿਰ। ਉਹ ਵਾਪਸ ਜਾਣ ਲੱਗਦੀ, ਕਹਿੰਦੀ ਰੁਕ, ਮੈਨੂੰ ਕੋਈ ਕੰਮ ਯਾਦ ਆ ਗਿਆ। ਇੰਨੇ ਨੂੰ ਭੇੜੀਏ ਦੀ ਘਰ ਵਾਲੀ ਕਹਿੰਦੀ ਵੀ ਦੇਖ ਜਿਹੜਾ ਮੋਇਆ ਹੀ ਗਿਆ ਉਹ ਤੋਂ ਤੈਨੂੰ ਕੀ ਨੁਕਸਾਨ ਹੋ ਸਕਦਾ।
ਵੇਖੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੋ ਮੁਸੀਬਤ ਤੋਂ ਪਹਿਲਾਂ ਮੁਸੀਬਤ ਨੂੰ, ਜਦੋਂ ਮੁਸੀਬਤ ਆਉਣ ਤੋਂ ਪਹਿਲਾਂ ਹੀ ਕੋਈ ਨਾ ਕੋਈ ਵਿਉਂਤ ਬਣਾ ਕੇ ਰੱਖਦਾ, ਉਹ ਕਦੀ ਮੁਸ਼ਕਲਾਂ 'ਚ ਨਹੀਂ ਫਸਦਾ। ਦੂਸਰਾ, ਜੋ ਮੁਸੀਬਤ ਪੈਣ 'ਤੇ ਵੀ ਹਮੇਸ਼ਾ ਸੋਚ ਵਿਚਾਰ ਕੇ ਫੈਸਲਾ ਕਰਦਾ, ਉਹ ਵੀ ਮੁਸੀਬਤ 'ਚ ਨਹੀਂ ਪੈਂਦਾ। ਹੁਣ ਉਹਨੇ ਦੁਬਾਰਾ ਕਿਹਾ ਵੀ ਜਿਹੜਾ ਮੁੱਕ ਹੀ ਗਿਆ ਉਹਨੇ ਤੈਨੂੰ ਕੀ ਖਾ ਲੈਣਾ, ਆ ਜਾ ਭੈਣੇ। ਇੰਨੀ ਕਹਿਣ ਦੀ ਦੇਰ ਸੀ, ਉਹ ਫਿਰ ਵਿਚਾਰੀ ਗੱਲਾਂ ਦੇ ਵਿੱਚ ਆ ਕੇ ਤੇ ਉਹਦੇ ਕੋਲ ਆ ਗਈ। ਹੁਣ ਕੀ ਸੀ, ਇੰਨੇ ਨੂੰ ਭੇੜੀਏ ਨੂੰ ਐਵੇਂ ਹੁੰਦਾ ਵੀ ਆਉਣ ਨਹੀਂ ਦੇ ਹੈਗੇ, ਵਾਪਸ ਚਲੀ ਗਈ ਸੀ, ਪਤਾ ਨਹੀਂ ਆਉਣ ਵੀ ਦੀ ਕਿ ਨਹੀਂ ਆਉਣ ਦੀ, ਪਿੱਛੇ ਮੁੜ ਕੇ ਦੇਖਾਂ। ਹੁਣ ਭੇੜੀਆ ਨਾ ਧੌਣ ਚੁੱਕ ਕੇ ਤੇ ਵੇਖ ਲੈਂਦਾ। ਹੁਣ ਉਹਨੂੰ ਭੇਡ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਸਿਰਫ ਤੇ ਸਿਰਫ ਮੈਨੂੰ ਇੱਥੇ ਆਪਣੇ ਪ੍ਰਸ਼ਾਦੇ ਪਾਣੀ ਲਈ ਹੀ ਬੁਲਾਇਆ। ਭੇਡ ਨੇ 2 ਮਿੰਟ ਨਾ ਲਾਏ ਤੇ ਘਰ ਨੂੰ ਵਾਪਸ ਚਲੀ ਗਈ। ਹੁਣ ਭੱਜਦੀ ਭੱਜਦੀ ਭੇਡ ਉਹ ਪਿੱਛੋਂ ਆਵਾਜ਼ਾਂ ਮਾਰਦੀ ਵੀ ਆ ਜਾ ਆ ਜਾ, ਉਹਦੀ ਇੱਕ ਗੱਲ ਨਹੀਂ ਸੁਣਦੀ ਹੈਗੀ, ਇਹ ਉਹ ਵਾਪਸ ਚਲੀ ਜਾਂਦੀ ਹੈ। ਉਹ ਹੁਣ ਉਹਦੇ ਕੋਲ ਆਉਂਦੀ ਹੈ, ਭੇਡ ਜਿਹੜੇ ਭੇੜੀਏ ਦੀ ਘਰ ਵਾਲੀ ਕੋਲ ਆਉਂਦੀ ਵੀ ਤੈਨੂੰ ਸਬਰ ਸੰਤੋਖ ਨਹੀਂ ਸੀ, ਤੂੰ ਹਿੱਲਿਆ ਕਿਉਂ? ਉਹ ਕਹਿੰਦਾ ਵੀ ਚੱਲ ਠੀਕ ਹੈ, ਹੁਣ ਹੋਰ ਕੋਈ ਵਿਉਂਤ ਬਣਾ ਤੇ ਉਹਨੂੰ ਲੈ ਕੇ ਆ। ਅਗਲੇ ਦਿਨ ਉਹਦੇ ਕੋਲ ਜਾਂਦੀ, ਕਹਿੰਦੀ ਦੇਖ ਭੈਣੇ, ਤੇਰੇ ਪੈਰ ਹੀ ਮੇਰੇ ਵਿਹੜੇ 'ਚ ਪਏ ਸਨ ਵੀ ਮੇਰਾ ਘਰ ਵਾਲਾ ਤੇ ਮੋਇਆ ਪਿਆ ਸੀ, ਉਹ ਠੀਕ ਹੋ ਗਿਆ, ਤੇ ਅੱਜ ਮੇਰਾ ਜਿਹੜਾ ਘਰ ਵਾਲਾ ਉਹ ਠੀਕ ਹੈ, ਪਰ ਉਹਦੇ ਪੈਰਾਂ ਲੱਤਾਂ ਨੂੰ ਨਾ ਲਕਵਾ ਮਾਰ ਗਿਆ, ਤੇ ਜੇ ਤੂੰ ਸਾਡੇ ਘਰ ਇੱਕ ਵਾਰੀ ਫਿਰ ਚਰਨ ਪਾ ਦੇ ਤੇ ਮੇਰਾ ਘਰ ਵਾਲਾ ਠੀਕ ਹੋ ਜਾਏਗਾ। ਹੁਣ ਭੇਡ ਤਾਂ ਉਹਦੀ ਸਾਰੀ ਵਿਉਂਤ ਸਮਝ ਗਈ ਸੀ ਵੀ ਇਹ ਕੀ ਕਰਨਾ ਚਾਹੁੰਦੇ ਨੇ, ਪਰ ਭੇਡ ਆਪਣੇ ਮੂੰਹੋਂ ਕੁਝ ਨਹੀਂ ਆਂਦੀ। ਕਹਿੰਦੀ ਦੇਖ, ਉਹਦੀ ਭੇੜੀਏ ਦੀ ਘਰ ਵਾਲੀ ਕਹਿੰਦੀ ਦੇਖ ਵੀ ਜੇਕਰ ਤੂੰ ਸਾਡੇ ਘਰ ਆਏਂਗੀ, ਉਹਦੇ ਆਉਣ ਨਾਲ ਉਹਦਾ ਲਕਵਾ ਠੀਕ ਹੋ ਜਾਏਗਾ, ਉਸ ਤੋਂ ਬਾਅਦ ਮੈਂ ਤੈਨੂੰ ਚੰਗੀ ਦਾਵਤ ਵੀ ਖਵਾਵਾਂਗੀ, ਤੇ ਤੂੰ ਇਸ ਸਮੇਂ ਕੱਲ੍ਹ ਨੂੰ ਸਾਡੇ ਘਰ ਆ ਜੀ। ਉਹ ਹੁਣ ਕਹਿੰਦੀ ਵੀ ਐਵੇਂ ਇਹਨੂੰ ਮਨਾ ਕੀਤਾ ਤੇ ਇਹਦੇ ਨਾਲ ਜਿਹੜੇ ਸੰਬੰਧ ਨੇ ਉਹ ਟੁੱਟ ਜਾਣਗੇ, ਤੈਨੂੰ ਬੁਰਾ ਵੀ ਲੱਗੇਗਾ, ਤੇ ਮੈਂ ਕਿਸੇ ਆਨੇ ਬਹਾਨੇ ਕਹਿੰਦੀ ਠੀਕ ਹੈ, ਜਿਹੜੀ ਦਾਵਤ ਬਣਾਏਗੀ ਨਾ ਉਹ ਚੋਖੀ ਬਣਾ ਲਈ। ਕਹਿੰਦੀ ਕਿਉਂ? ਕਹਿੰਦੀ ਮੈਂ ਨਾ ਆਪਣੇ 4 ਭਰਾਵਾਂ ਦੇ ਨਾਲ ਵੀ ਆਉਂਗੀ। ਕਹਿੰਦੀ ਤੇਰੇ ਭਰਾ ਕੌਣ ਨੇ? ਕਹਿੰਦੀ ਮੇਰੇ ਭਰਾ ਨਾ 4 ਕੁੱਤੇ ਨੇ। ਤੇ ਉਹ ਕਹਿੰਦੀ ਅੱਛਾ ਉਹ ਕਿਹੜੇ ਕੁੱਤੇ ਨੇ? ਕਹਿੰਦੇ ਉਹ 4 ਕੁੱਤਿਆਂ ਦੇ ਸਰਦਾਰ ਨੇ ਤੇ ਚਾਰਾਂ ਦੇ ਇੱਕ ਇੱਕ ਦੇ 100-100 ਅੱਗੇ ਸੇਵਕ ਨੇ, ਭਾਵ 100-100 ਕੁੱਤੇ ਨੇ। ਹੁਣ ਇੰਨਾ ਸੁਣਦਿਆਂ ਹੀ ਉਹ ਜਿਹੜਾ ਭੇੜੀਆ ਸੀ ਉਹਦੇ ਤੇ ਜਿਹੜੇ ਜਿਵੇਂ ਉਹਦੇ ਹੋਸ਼ ਜਿਹੜੇ ਸਨ ਉਹ ਉੱਡ ਹੀ ਗਏ। ਹੁਣ ਉਹਦੇ ਮਨ 'ਚ ਆਇਆ ਵੀ ਇਹ ਜਿਹੜੇ ਜੰਗਲੀ ਨੇ ਇਹ ਸਾਡੀ ਵੀ ਬੋਟੀ ਬੋਟੀ ਕਰ ਦੇਣਗੇ। ਉਹ ਕਹਿੰਦੀ ਵੀ ਹੁਣ ਇਹਨੂੰ ਕਿਵੇਂ ਮਨਾ ਕੀਤਾ ਜਾਵੇ? ਉਹਨੂੰ ਕਹਿੰਦੀ ਵੀ ਦੇਖ ਭੈਣੇ, ਵੀ ਤੂੰ ਸਾਡੇ ਘਰ ਆਵੇਂਗੀ, ਤੂੰ ਆਪਣਾ ਘਰ ਵੀ ਇਕੱਲਾ ਛੱਡੇਂਗੀ, ਸੁੰਨਾ ਛੱਡੇਂਗੀ, ਚੱਲ ਤੂੰ ਆਪਣੇ ਘਰ ਹੀ ਰਹਿ, ਜਿਵੇਂ ਉਹਦਾ ਲਕਵਾ ਠੀਕ ਹੁੰਦਾ ਮੈਂ ਤੈਨੂੰ ਗੱਲ ਦੱਸ ਦਾਂਗੀ। ਇੰਨਾ ਕਹਿ ਕੇ ਤੇ ਉੱਥੋਂ ਭੱਜ ਕੇ ਤੇ ਚਲੀ ਗਈ। ਹੁਣ ਉਹ ਸਿੱਧਾ ਭੱਜ ਕੇ ਤੇ ਆਪਣੇ ਘਰ ਵਾਲੇ ਕੋਲ ਜਾਂਦੀ, ਉਹਨੂੰ ਜਾਂਦਿਆਂ ਸਾਰ ਠੁੱਡਾ ਮਾਰ ਕੇ ਤੇ ਕਹਿੰਦੀ ਉੱਠ। ਉਹ ਉੱਠਦਾ, ਕਹਿੰਦੀ ਆਏ ਨਹੀਂ? ਉਹ ਕਹਿੰਦੀ ਦੇਖ, ਉਹ ਜਿਹੜੀ ਭੇਡ ਆ ਨਾ, ਉਹਦੇ ਜਿਹੜੇ ਸੰਗੀ ਸਾਥੀ ਨੇ ਉਹ ਕੁੱਤੇ ਨੇ ਤੇ ਉਹਨੂੰ ਆਪਣੇ ਘਰ ਦਾ ਵੀ ਪਤਾ। ਹੁਣ ਆਪਾਂ ਨੂੰ ਆਪਣੀ ਜਾਨ ਬਚਾਉਣੀ ਚਾਹੀਦੀ। ਇੰਨੇ ਨੂੰ ਭੇੜੀਆ ਕਹਿੰਦਾ ਠੀਕ ਹੈ, ਆਪਾਂ ਇਹ ਥਾਂ ਵੀ ਛੱਡ ਕੇ ਜਾਂਦੇ ਹਾਂ, ਸੁਰੱਖਿਅਤ ਥਾਂ 'ਤੇ ਜਾਂਦੇ ਹਾਂ, ਜਿੱਥੇ ਕਿ ਆਪਣਾ ਵੀ ਭਲਾ ਹੋ ਸਕੇ, ਜਿੱਥੇ ਆਪਣੇ ਅੰਗ ਸੰਗ ਇਹਦੇ ਜਿਹੜੇ ਕੁੱਤੇ ਨੇ ਉਹ ਨੇੜੇ ਨਾ ਆਉਣ, ਕਿਉਂਕਿ ਇਹਨੂੰ ਆਪਣੇ ਘਰ ਦਾ ਹੀ ਪਤਾ, ਆਪਾਂ ਇਹਦੇ ਪਰਿਵਾਰ ਨੂੰ ਹਾਨੀ ਪਹੁੰਚਾਈਏ, ਇਹ ਆਪਾਂ ਨੂੰ ਪਹੁੰਚਾਉਣਗੇ। ਤੇ ਉਹ ਉੱਥੋਂ ਭੱਜ ਕੇ ਤੇ ਚਲੇ ਗਏ। ਭੇਡ ਖੜ੍ਹ ਕੇ ਸਾਰਾ ਕੁਝ ਸੁਣਦੀ ਪਈ ਸੀ। ਭੇਡ ਨੇ ਉਸ ਸਮੇਂ 3 ਗੱਲਾਂ ਕਹੀਆਂ।
ਭੇਡ ਕਹਿੰਦੀ, ਲੋੜ ਤੋਂ ਜ਼ਿਆਦਾ ਸਿੱਧੇ ਕਦੇ ਨਾ ਬਣੋ। ਜੋ ਲੋੜ ਤੋਂ ਵੱਧ ਸਿੱਧੇ ਹੁੰਦੇ ਨੇ, ਭਾਵੇਂ ਰੁੱਖ ਹੋਵੇ ਉਹਨੂੰ ਵੀ ਹਮੇਸ਼ਾ ਪਹਿਲਾਂ ਕੱਟਿਆ ਜਾਂਦਾ, ਭਾਵੇਂ ਕਿੱਲ ਜਿਹੜਾ ਸਿੱਧਾ ਹੋਵੇ ਉਹਨੂੰ ਹੀ ਪਹਿਲਾਂ ਠੋਕਿਆ ਜਾਂਦਾ। ਇਸ ਲਈ ਲੋੜ ਤੋਂ ਜ਼ਿਆਦਾ ਕਦੇ ਸਿੱਧੇ ਨਾ ਬਣੋ। ਦੂਸਰੀ ਗੱਲ, ਲਾਲਚੀ ਤੇ ਚਾਲਬਾਜ਼ਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ, ਵਿਖਾਵੇ ਵਿੱਚ ਨਾ ਆਵੋ। ਚਾਲਬਾਜ਼ਾਂ ਤੋਂ ਜਿੰਨੀ ਦੂਰੀ ਬਣਾ ਕੇ ਰੱਖੋਗੇ, ਓਨਾ ਮੁਸ਼ਕਿਲਾਂ ਤੋਂ ਦੂਰ ਰਹੋਗੇ। ਤੀਸਰੀ, ਜਲਦਬਾਜ਼ੀ ਵਿੱਚ ਕੋਈ ਫੈਸਲਾ ਨਾ ਲਵੋ। ਅਕਸਰ ਜਲਦਬਾਜ਼ੀ ਵਿੱਚ ਲਿਆ ਫੈਸਲਾ ਹੀ ਆਪਾਂ ਨੂੰ ਧੋਖਾ ਤੇ ਦੁੱਖ ਦੇ ਜਾਂਦਾ ਹੈ। ਸਮੇਂ ਤੋਂ ਪਹਿਲਾਂ ਆਪਣੇ ਬਚਾਵ ਦੀ ਜੁਗਤ ਨੂੰ ਜ਼ਰੂਰ ਸੋਚ ਲਵੋ। ਦੂਰ ਦੀ ਸੋਚ ਰੱਖਣ ਵਾਲਾ ਕਦੇ ਵੀ ਮੁਸ਼ਕਿਲ ਵਿੱਚ ਨਹੀਂ ਫਸਦਾ। ਇਸ ਕਰਕੇ ਜੋ ਇਹ ਤਿੰਨ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਅਪਣਾ ਕੇ ਰੱਖਦਾ, ਉਹ ਕਦੇ ਵੀ ਕਿਸੇ ਥਾਂ ਤੇ ਮੁਸ਼ਕਿਲ ਵਿੱਚ ਨਹੀਂ ਪੈਂਦਾ। ਕਿਉਂਕਿ ਅੱਜ ਕੱਲ੍ਹ ਹਮੇਸ਼ਾ ਮਨੁੱਖ ਕੀ ਕਰਦੇ ਨੇ ਵੀ ਇਸ ਦੁਨੀਆ ਵਿੱਚ ਨਾ ਹਜ਼ਾਰਾਂ ਲੋਕ ਆਪਾਂ ਨੂੰ ਖਾਣ ਨੂੰ ਹੀ ਫਿਰਦੇ ਨੇ, ਉਹਨਾਂ ਤੋਂ ਕਿਵੇਂ ਬਚਣਾ, ਇਹ ਸੋਚ ਦਾ ਸਭ ਤੋਂ ਵੱਡਾ ਵਿਸ਼ਾ। ਇਹਨਾਂ ਦੇ ਜਾਲ ਵਿੱਚ ਭੋਲੇ ਭਾਲੇ ਮਨੁੱਖ ਹੀ ਫਸਦੇ ਨੇ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਅੰਤਾਂ ਦਾ ਸਿੱਧਾ ਹੋਣਾ ਹੀ ਉਹਨਾਂ ਦੀ ਮੁਸੀਬਤ ਪੈ ਜਾਂਦਾ। ਕਦੇ ਵੀ ਇੰਨੇ ਸਿੱਧੇ ਨਾ ਬਣੋ। ਜ਼ਿਆਦਾ ਜਿਹੜੇ ਸਿੱਧੇ ਇਨਸਾਨ ਨੇ ਨਾ, ਮਨੁੱਖ ਪਹਿਲਾਂ ਉਹਨੂੰ ਹੀ ਦਾਤਰੀ ਫੇਰਦੇ ਨੇ। ਕਿਹਾ ਜਾਂਦਾ ਹੈ ਸਭ ਤੋਂ ਜੇ ਜਿਹੜਾ ਸੱਪ ਹੈ ਨਾ, ਜੇ ਉਹ 'ਚ ਜ਼ਹਿਰ ਵੀ ਨਾ ਹੋਵੇ ਨਾ, ਤਾਂ ਵੀ ਉਹਨੂੰ ਜ਼ਹਿਰੀਲੇ ਹੋਣ ਦਾ ਨਾਟਕ ਕਰਨਾ ਚਾਹੀਦਾ, ਨਹੀਂ ਤਾਂ ਲੋਕ ਉਹਨੂੰ ਫੜ ਫੜ ਮਾਰਨਗੇ। ਜਿਹੜਾ ਸੱਪ ਹੁੰਦਾ ਹੈ ਨਾ, ਇਹ ਸਭ ਤੋਂ ਡਰਪੋਕ ਜਾਨਵਰ ਹੁੰਦਾ ਹੈ। ਪੈਰਾਂ ਦੀ ਆਵਾਜ਼ ਸੁਣ ਕੇ ਝਾੜੀਆਂ 'ਚ ਲੁੱਕ ਜਾਂਦਾ, ਪਰ ਫਿਰ ਵੀ ਇਹ ਆਪਣੀ ਫੋਕ ਜਿਹੜੀ ਹੈ ਨਾ, ਫਨਕਾਰ, ਉਹ ਨਹੀਂ ਛੱਡਦਾ ਹੈਗਾ ਵੀ ਉਹਦੇ ਕਰਕੇ ਲੋਕ ਮੇਰੇ ਤੋਂ ਡਰਦੇ। ਇਸ ਕਰਕੇ ਹਮੇਸ਼ਾ ਲੋੜ ਤੋਂ ਵੱਧ ਕਦੇ ਨਾ ਬੋਲੋ, ਹਮੇਸ਼ਾ ਓਨਾ ਬੋਲੋ ਜਿਸ ਦੀ ਜ਼ਰੂਰਤ ਹੈ, ਕਿਉਂਕਿ ਜ਼ਿਆਦਾ ਬੋਲਿਆ ਵੀ ਮਨੁੱਖ ਨੂੰ ਮੁਸੀਬਤ ਵਿੱਚ ਫਸਾਉਂਦਾ। ਹਮੇਸ਼ਾ ਜਦੋਂ ਵੀ ਕੋਈ ਗੱਲ ਕਰੋ, ਨਾਪ ਤੋਲ ਕੇ ਕਰੋ। ਦੂਸਰਾ, ਐਸੀ ਥਾਂ ਤੇ ਕਦੀ ਨਾ ਜਾਓ ਜਿੱਥੇ ਕਦੀ ਬੁਲਾਇਆ ਨਾ ਹੋਵੇ। ਤੀਸਰਾ, ਲੋੜ ਤੋਂ ਜ਼ਿਆਦਾ ਕਦੇ ਸਿੱਧੇ ਨਾ ਬਣੋ। ਜਦੋਂ ਵੀ ਤੁਸੀਂ ਐਵੇਂ ਕਰੋਗੇ, ਤੁਹਾਡਾ ਭੋਲਾਪਨ ਨੂੰ ਦੇਖ ਕੇ ਲੋਕ ਤੁਹਾਨੂੰ ਠੱਗਣਗੇ। ਆਪਣੇ ਘਰ ਦੇ ਰਾਜ ਕਦੇ ਕਿਸੇ ਨੂੰ ਨਾ ਦੱਸੋ। ਜਦੋਂ ਪਤਾ ਲੱਗ ਜੇ ਅਗਲਾ ਬੰਦਾ ਲਾਲਚੀ ਤੇ ਚਾਲਬਾਜ਼ ਹੈ, ਹਮੇਸ਼ਾ ਦੂਰੀ ਬਣਾ ਕੇ ਰੱਖੋ। ਵਿਖਾਵੇ ਦੇ ਸ਼ੋਸ਼ੇਬਾਜ਼ੀਆਂ 'ਚ ਨਾ ਆਓ। ਕੋਈ ਵੀ ਫੈਸਲਾ ਜਲਦਬਾਜ਼ੀ 'ਚ ਨਾ ਲਵੋ। ਉਹ ਲਿਆ ਫੈਸਲਾ ਹੀ ਕਿਤੇ ਨਾ ਕਿਤੇ ਤੁਹਾਨੂੰ ਦੁੱਖ ਦੇਵੇਗਾ। ਇਹ ਕੁਝ ਗੱਲਾਂ ਜ਼ਿੰਦਗੀ 'ਚ ਜੋ ਅਮਲ ਕਰਦਾ ਉਹ ਕਦੀ ਮੁਸ਼ਕਿਲ 'ਚ ਨਹੀਂ ਫਸਦਾ, ਫਿਰ ਨਾ ਹੀ ਉਹਨੂੰ ਕਦੇ ਪੈਸੇ ਦਾ ਤੇ ਨਾ ਹੀ ਸਰੀਰ ਪੱਖੋਂ ਕੋਈ ਨੁਕਸਾਨ ਹੋਵੇਗਾ।